ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਾਂਹ ਦੀ ਮੂਹਰੀ ਤੇ ਇੱਕ ਸਿਲਾਈ ਨਾਲ ਲੈਸ ਕੱਢ ਕੇ ਦਿਖਾਵਾਂਗੇ। ਦੇਖੋ ਆਪਣੀ ਲੈਸ ਜਿਹੜੀ ਨਿਕਲੀ ਹੋਈ, ਕਿੰਨੀ ਸੋਹਣੀ ਲੈਸ ਨਿਕਲੀ ਆ ਤੇ ਬਿਲਕੁਲ ਹੀ ਬਰਾਬਰ ਬਰਾਬਰ ਲੈਸ ਨਿਕਲੀ ਹੈ ਜੀ ਇਹ, ਠੀਕ ਹੈ ਜੀ। ਤੇ ਆਪਾਂ ਇਸ ਤਰੀਕੇ ਨਾਲ ਹੀ ਇੱਕ ਸਿਲਾਈ ਨਾਲ ਗੁੰਮ ਲੈਸ ਕੱਢ ਕੇ ਤੁਹਾਨੂੰ ਦਿਖਾਵਾਂਗੇ। ਤੇ ਇਹ ਆਪਣੀ ਪੁੱਠੇ ਵਾਲੀ ਸਾਈਡ ਆ ਗਈ, ਦੇਖੋ ਇੱਥੇ ਆਪਣੀ ਤਰਪਾਈ ਹੋ ਜੂਗੀ। ਤੇ ਇਸ ਤਰ੍ਹਾਂ ਹੀ ਆਪਾਂ ਦੂਜੀ ਬਾਂਹ ਤੇ ਤੁਹਾਨੂੰ ਲੈਸ ਕੱਢ ਕੇ ਦਿਖਾਉਣੀ ਹੈ ਜੀ। ਹਾਂਜੀ, ਆਪਣੀ ਬਾਂਹ ਦਾ ਇਹ ਇਹ ਵਾਲਾ ਜਿਹੜੀ ਸਾਈਡ ਹੈ ਜੀ, ਇਹ ਹੈਗੀ ਹੈ ਸਿੱਧੇ ਵਾਲਾ ਪਾਸਾ ਹੈਗਾ ਆਪਣੀ ਬਾਂਹ ਦਾ, ਠੀਕ ਹੈ ਜੀ। ਤੇ ਆਪਾਂ ਲੈਸ ਕਿਸ ਤਰੀਕੇ ਨਾਲ ਰੱਖਣੀ ਹੈ? ਸਿੱਧੇ ਵਾਲੇ ਪਾਸੇ ਨੂੰ ਆਪਾਂ ਇੱਕ ਵਾਰ ਕੱਪੜੇ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ, ਠੀਕ ਹੈ ਜੀ। ਇੱਕ ਵਾਰੀ ਫੋਲਡਿੰਗ ਕਰਨਾ, ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਲੈਸ ਰੱਖਾਂਗੇ ਤੇ ਜਿੰਨੀ ਆਪਾਂ ਤਰਪਾਈ 'ਚ ਰੱਖਣਾ ਉੱਥੇ ਆਪਾਂ ਇਸ ਤਰੀਕੇ ਨਾਲ ਰੱਖਾਂਗੇ, ਠੀਕ ਹੈ ਜੀ, ਜਿੰਨਾ ਜਿੰਨਾ ਆਪਾਂ ਫੋਲਡਿੰਗ ਕਰਨਾ, ਠੀਕ ਹੈ। ਤੇ ਦੂਸ ਇੱਕ ਵਾਰ ਫੇਰ ਸਮਝ ਲਓ। ਦੇਖੋ, ਆਹ ਆਪਣੀ ਬਾਂਹ ਦੀ ਸਿੱਧੇ ਵਾਲੀ ਸਾਈਡ ਹੈ ਤੇ ਇੱਕ ਵਾਰੀ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਸਿੱਧੇ ਵਾਲੇ ਪਾਸੇ। ਇਸ ਤੋਂ ਬਾਅਦ ਆਪਾਂ ਲੈਸ ਰੱਖਣੀ ਹੈ। ਜਿਹੜਾ ਲੈਸ ਦਾ ਉੱਪਰਲਾ ਪਾਸਾ ਇਹ ਆਪਣਾ ਸਿੱਧਾ ਤੇ ਜਿਹੜਾ ਅੰਦਰ ਹੈ ਇਹ ਹੈਗਾ ਪੁੱਠਾ, ਠੀਕ ਹੈ ਜੀ। ਇਹਨੂੰ ਇਸ ਤਰੀਕੇ ਨਾਲ ਰੱਖਾਂਗੇ ਤੇ ਜਿੱਥੇ ਆਪਾਂ ਕੱਟ ਲੱਗਿਆ ਹੋਇਆ ਦੇਖੋ ਇਹ, ਇੱਥੇ ਆਪਾਂ ਫੋਲਡਿੰਗ ਕਰਨੀ ਬਾਂਹ ਦੀ, ਉੱਥੇ ਆਪਾਂ ਇਸ ਤਰੀਕੇ ਨਾਲ ਰੱਖਾਂਗੇ। ਤੇ ਜਿੰਨੀ ਆਪਾਂ ਲੈਸ ਬਾਹਰ ਰੱਖਣੀ ਆ ਉਨੀ ਉਨੀ ਆਪਾਂ ਲੈਸ ਬਾਹਰ ਰੱਖਾਂਗੇ ਤੇ ਉੱਪਰ ਆਪਾਂ ਸਿਲਾਈ ਲਾ ਦਿਆਂਗੇ। ਇਸ ਤਰੀਕੇ ਨਾਲ ਫੋਲਡਿੰਗ ਕਰੀ ਜਾਵਾਂਗੇ ਇਸ ਤਰ੍ਹਾਂ। ਲਓ ਜੀ, ਆਪਣੀ ਜਿਹੜੀ ਲੈਸ ਆ ਦੇਖੋ ਇੱਕ ਸਾਰ ਨਿਕਲੀ ਆ, ਦੇਖੋ ਬਿਲਕੁਲ ਬਰਾਬਰ ਬਰਾਬਰ ਲੈਸ ਆਪਣੀ। ਤੇ ਜਿਹੜੀ ਇਹ ਆਪਾਂ ਲੈਸ ਜੀ ਇੱਕ ਸਿਲਾਈ ਨਾਲ ਕੱਢੀ ਆ, ਤੁਹਾਨੂੰ ਦੁਬਾਰਾ ਹੋਰ ਸਿਲਾਈ ਲਾਉਣ ਦੀ ਲੋੜ ਨਹੀਂ। ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਇਸ ਤਰ੍ਹਾਂ ਪੁੱਠੇ ਵਾਲੇ ਪਾਸੇ ਤੇ ਇੱਥੇ ਆਪਾਂ ਤਰਪਾਈ ਕਰ ਦਿਆਂਗੇ, ਠੀਕ ਹੈ ਜੀ। ਤੇ ਸੋ ਫਰੈਂਡਸ, ਅਗਰ ਤੁਹਾਨੂੰ ਮੇਰੀ ਲੈਸ ਕੱਢਣ ਦੀ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।